ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਇੱਕ ਗੱਲ ਦੱਸਣ ਲੱਗੀ ਹਾਂ ਵੀ ਕਿਸੇ ਦੇ ਘਰੇ ਨਾ ਪਰਿਵਾਰ ਸਾਰਾ ਸੁੱਤਾ ਪਿਆ ਸੀ, ਉਹਨਾਂ ਦੇ ਘਰੇ ਚੋਰ ਆ ਗਏ ਸੀਗੇ। ਚੋਰ ਜਦੋਂ ਆ ਗਏ ਤਾਂ ਲੜਕੀ ਨੂੰ ਜਾਗ ਆ ਗਈ, ਦੂਜੇ ਸਾਰੇ ਸੁੱਤੇ ਪਏ ਸੀ। ਲੜਕੀ ਨੇ ਸੋਚਿਆ ਵੀ ਮੈਂ ਹੁਣ ਕੀ ਕਰਾਂ, ਵੀ ਚੋਰ ਤਾਂ ਸਾਰਾ ਕੁਛ ਘਰੋਂ ਲੈ ਜਾਣਗੇ ਅਤੇ ਹੁਣ ਕਿਵੇਂ ਜਗਾਵਾਂ ਆਪਦੇ ਮਾਂ ਪਿਓ ਨੂੰ। ਪਰ ਸੋਚਦੇ ਸੋਚਦੇ ਉਸ ਨੇ ਮਨ ਵਿੱਚ ਇੱਕ ਉਹਦੇ ਵਿਉਂਤ ਆਈ ਵੀ ਉਹ ਕਹਿਣ ਲੱਗੀ ਵੀ ਮੇਰਾ ਵਿਆਹ ਹੋਊਗਾ। ਸਾਰੇ ਜਿਹੜੇ ਚੋਰ ਸੀ ਉਹਦੇ ਆਲੇ ਦੁਆਲੇ ਗੱਲਾਂ ਸੁਣਨ ਲੱਗ ਗਏ। ਮੇਰਾ ਵਿਆਹ ਹੋਊਗਾ, ਮੇਰੇ ਦੋ ਲੜਕੇ ਹੋਣਗੇ, ਇੱਕ ਲੜਕੀ ਹੋਊਗੀ, ਉਹ ਖੂਹ 'ਤੇ ਖੇਡਣ ਜਾਇਆ ਕਰਨਗੇ ਅਤੇ ਮੈਂ ਉਹਨੂੰ ਉੱਚੀ ਉੱਚੀ ਆਵਾਜ਼ਾਂ ਮਾਰਿਆ ਕਰੂੰਗੀ। ਮੈਂ ਇੱਕ ਮੁੰਡੇ ਦਾ ਨਾਂ ਤਾਂ ਮੈਂ ਧਰੂੰਗੀ ਮੁਲਖਾ ਅਤੇ ਇੱਕ ਦਾ ਨਾਂ ਧਰੂੰਗੀ ਮੈਂ ਜਹਾਨਾ ਅਤੇ ਕੁੜੀ ਦਾ ਨਾਂ ਧਰੂੰਗੀ ਲੁੱਟਲੀ। ਅਤੇ ਮੈਂ ਉੱਚੀ ਉੱਚੀ ਜਦੋਂ ਖੂਹ 'ਤੇ ਖੇਡਣ ਜਾਇਆ ਕਰਨਗੇ, ਮੈਂ ਉੱਚੀ ਉੱਚੀ ਆਵਾਜ਼ਾਂ ਮਾਰਿਆ ਕਰੂੰਗੀ। ਮੈਂ ਕਰਿਆ ਕਰੂੰਗੀ, ਵੇ ਜਹਾਨਾ, ਵੇ ਮੁਲਖਾ, ਨੀ ਲੁੱਟਲੀ। ਜਦੋਂ ਉਹਨੇ ਇੱਕ ਦੋ ਵਾਰੀ ਇਸ ਤਰ੍ਹਾਂ ਆਵਾਜ਼ਾਂ ਮਾਰੀਆਂ, ਸਾਰਾ ਪਰਿਵਾਰ ਖੜ੍ਹਾ ਹੋ ਗਿਆ। ਉਹਨਾਂ ਨੇ ਚੋਰ ਕੁੜੀ ਦੇ ਸਿਰਹਾਣੇ ਬੈਠੇ ਫੜ ਲਏ ਸਾਰੇ ਦੇ ਸਾਰੇ। ਤਾਂ ਅਗਲੇ ਦਿਨ ਪੁਲਿਸ ਸੱਦ ਲਈ ਉਹਨਾਂ, ਦੂਜਾ ਚੋਰਾਂ ਨੂੰ ਫੜ ਕੇ ਪੁਲਿਸ ਬੁਲਾ ਲਈ। ਪੁਲਿਸ ਬੁਲਾ ਲਈ ਤਾਂ ਉਹ ਕਹਿੰਦੇ ਵੀ ਤੁਸੀਂ ਕਿਸ ਤਰ੍ਹਾਂ ਫੜੇ ਗਏ? ਉਹ ਕਹਿੰਦੇ ਜੀ ਕੀ ਕਰੀਏ, ਸਾਨੂੰ ਤਾਂ ਇਹਦੇ ਅਣਜੰਮੇ ਟੱਬਰ ਨੇ ਹੀ ਫੜ ਲਿਆ। ਅਸੀਂ ਇਹਦੀਆਂ ਗੱਲਾਂ ਸੁਣਨ ਲੱਗ ਗਏ, ਅਸੀਂ ਚੋਰੀ ਕਰ ਲੈਂਦੇ, ਕਰ ਹੀ ਲੈਂਦੇ, ਇਕੱਲੀ ਕਿਤੇ ਜਾਗਦੀ ਹੋਊਗੀ, ਅਸੀਂ ਆਖਿਆ ਬਣਾਉਂਦੀ ਹੈਗੀ, ਚੱਲ ਇਹਦੀਆਂ ਗੱਲਾਂ ਸੁਣ ਲੈਂਦੇ ਹਾਂ, ਇਹਨੇ ਚੁਸਤੀ ਸਾ ਨਾਲ ਸਾਨੂੰ ਪਕੜ ਲਿਆ। ਇਹ ਹੋਇਆ ਵੀ ਕੁੜੀ ਨੇ ਬੜੀ ਹੁਸ਼ਿਆਰੀ ਨਾਲ ਚੋਰਾਂ ਨੂੰ ਮੌਕੇ 'ਤੇ ਸਾਰੇ ਇਕੱਠੇ ਕਰਕੇ ਆਪਦੇ ਸਿਰਹਾਣੇ ਅਤੇ ਮਾਂ ਪਿਓ ਜਗਾ ਤਾ ਅਤੇ ਉਸੇ ਥਾਂ ਪਕੜ ਲਏ। ਅਣਜੰਮਿਆ ਟੱਬਰ ਸੀ ਜਿਹਨੇ ਪਕੜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।